ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮਾਨਸਾ ਦੇ ਵਿੱਚ ਸਿੱਧੂ ਮੂਸੇਵਾਲਾ ਦੇ ਕਰੀਬੀ ਕਰੀਬੀ ਸਿੰਗਰ, ਤੁਹਾਨੂੰ ਦੱਸ ਦਈਏ ਕਿ ਪ੍ਰਗਟ ਸਿੰਘ ਦੇ ਘਰ ਅਣਪਛਾਤੇ ਦੋ ਮੋਟਰਸਾਈਕਲ ਸਵਾਰਾਂ ਵੱਲੋਂ ਜਿਹੜੀ ਆ ਉਹ ਫਾਇਰਿੰਗ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਅ, ਗੈਂਗ ਦੇ ਜਿਹੜੇ ਗੁਰਗੇ ਨੇ, ਉਹਨਾਂ ਵੱਲੋਂ ਜਿਹੜੀ ਹੈ ਇਸ ਫਾਇਰਿੰਗ ਦੀ ਜਿਹੜੀ ਜ਼ਿੰਮੇਵਾਰੀ ਲਿੱਤੀ ਗਈ ਹੈ। ਔਰ ਤੁਹਾਨੂੰ ਦੱਸ ਦਈਏ ਕਿ ਇੰਗਲੈਂਡ ਦੇ ਨੰਬਰ ਤੋਂ ਉਤੋਂ ਅ, ਜਿਹੜੀ ਆ ਉਹ ਕਾਲ ਆਈ ਹੈ ਤੇ ਉਹਦੇ ਵਿੱਚ ਜਿਹੜੀ ਤੀਹ ਲੱਖ ਰੁਪਏ ਦੀ ਜਿਹੜੀ ਆ ਉਹ ਮੰਗ ਕੀਤੀ ਗਈ ਹੈ ਫਿਰੌਤੀ ਦੀ। ਤਾਂ ਉਸ ਤੋਂ ਬਾਅਦ ਜਿਹੜਾ WhatsApp ਦੇ ਉੱਤੇ ਇੱਕ ਮੈਸੇਜ ਵੀ ਆਉਂਦਾ ਹੈ ਕਿ ਬੁਲਟ ਪ੍ਰੂਫ ਜਿਹੜੀ ਆ ਉਹ ਤੂੰ ਗੱਡੀ ਕਰਵਾ ਲਾ, ਹੁਣ ਜਿਹੜੀ ਆ ਉਹ ਤੇਰੇ ਮੱਥੇ ਦੇ ਉੱਤੇ ਜਿਹੜੀ ਆ ਉਹ ਗੋਲੀ ਮਾਰੀ ਜਾਵੇਗੀ। ਇਸ ਇਹ ਮੈਸੇਜ ਜਿਹੜਾ ਆ ਉਹ WhatsApp ਦੇ ਉੱਤੇ ਦਿੱਤਾ ਗਿਆ ਹੈ। ਤਾਂ ਅ, ਵੱਡੀ ਜਿਹੜੀ ਇਸ ਇਹ ਘਟਨਾ ਤੋਂ ਬਾਅਦ ਜਿਹੜੀ ਆ ਪੁਲਿਸ ਵੱਲੋਂ ਪੂਰੇ ਮਾਮਲੇ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਕਿ ਅ, ਸਿੱਧੂ ਮੂਸੇਵਾਲੇ ਦੇ ਕਰੀਬੀ ਪ੍ਰਗਟ ਸਿੰਘ ਦੇ ਘਰ ਜਿਹੜੀ ਆ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਜਿਹੜੀ ਆ ਅ, ਤਾਬੜਤੋੜ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ। ਤਾਂ ਅ, ਦੱਸਦੀ ਹੈ ਕਿ ਇੰਗਲੈਂਡ ਦੇ ਨੰਬਰ ਤੋਂ ਜਿਹੜੀ ਹੈ ਫਿਰੌਤੀ ਦੀ ਜਿਹੜੀ ਮੰਗ ਕੀਤੀ ਗਈ ਹੈ ਕਿ ਅ, ਤੀਹ ਲੱਖ ਰੁਪਏ ਦੀ ਜਿਹੜੀ ਉਹ ਫਿਰੌਤੀ ਦੇ ਅ, ਦਿੱਤੀ ਜਾਵੇ। ਤਾਂ ਅਗਰ ਫਿਰੌਤੀ ਨਹੀਂ ਦਿੱਤੀ ਜਾਂਦੀ ਤਾਂ ਇੱਕ WhatsApp ਦੇ ਉੱਤੇ ਇੱਕ ਮੈਸੇਜ ਵੀ ਆਉਂਦਾ ਹੈ ਕਿ ਅ, ਜਿਹੜੀ ਫੋਰਚੂਨਰ ਗੱਡੀ ਦੇ ਵਿੱਚ ਤੂੰ ਘੁੰਮਦਾ ਹੈ ਤਾਂ ਉਹਨੂੰ ਤੂੰ ਬੁਲਟ ਪ੍ਰੂਫ ਕਰਵਾ ਲੈ, ਤਾਂ ਹੁਣ ਜਿਹੜੀ ਗੋਲੀ ਆ ਉਹ ਤੇਰੇ ਮੱਥੇ ਦੇ ਉੱਤੇ ਵੱਜੀ ਹੈਗੀ। ਤਾਂ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਿਹੜੀ ਆ ਉਹ ਜਾਂਚ ਕੀਤੀ ਜਾ ਰਹੀ ਹੈ।